ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਸੌ ਸਾਲਾਂ ਪ੍ਰਕਾਸ਼ ਪੁਰਬ ਦੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਆਪ ਜੀ ਨੂੰ ਇਸ ਪੀਪੀਟੀ ਰਾਹੀਂ ਸਾਚਾ ਗੁਰ ਲਾਧੋ ਰੇ ਦ੍ਰਿਸ਼ਟਾਂਤ ਬਿਆਨ ਕਰਨ ਜਾ ਰਹੀ ਹਾਂ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜੋ ਕਿ ਸਿੱਖਾਂ ਦੇ ਅੱਠਵੇਂ ਗੁਰੂ ਅਤੇ ਸਭ ਤੋਂ ਛੋਟੀ ਉਮਰ ਦੇ ਗੁਰੂ ਸਨ। ਅੱਠਵੇਂ ਗੁਰੂ ਦੀਨ ਦੁਖੀਆਂ ਦੀ ਸੇਵਾ ਵਿੱਚ ਲੀਨ ਰਹਿੰਦੇ ਸਨ। ਉਹਨਾਂ ਦਿਨਾਂ ਵਿੱਚ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ। ਗੁਰੂ ਸਾਹਿਬ ਦੀਨ ਦੁਖੀਆਂ ਦੀ ਸੇਵਾ ਕਰਦੇ ਖੁਦ ਦੀ ਪਰਵਾਹ ਨਾ ਕਰਦੇ ਹੋਏ ਸੰਗਤਾਂ ਦੀ ਸੇਵਾ ਵਿੱਚ ਲੱਗੇ ਰਹੇ ਅਤੇ ਅਚਾਨਕ ਚੇਚਕ ਦੀ ਬਿਮਾਰੀ ਕਾਰਨ ਬਿਮਾਰ ਹੋ ਗਏ। ਜ਼ਿਆਦਾ ਬਿਮਾਰ ਹੋਣ ਕਾਰਨ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁਰਗੱਦੀ ਨੂੰ ਮੱਥਾ ਟੇਕ ਕੇ ਅਤੇ ਬਚਨ ਕੀਤੇ ਕਿ ਗੁਰੂ ਬਾਬੇ ਬਕਾਲੇ। ਉਧਰ ਵੱਡੇ ਵਪਾਰੀ ਮੱਖਣ ਸ਼ਾਹ ਲੁਬਾਣਾ, ਜੋ ਕਿ ਸਮੁੰਦਰ ਰਸਤੇ ਵਪਾਰ ਕਰਦਾ ਸੀ, ਦਾ ਜਹਾਜ਼ ਭਾਰੀ ਤੂਫਾਨ ਵਿੱਚ ਫਸ ਗਿਆ। ਭਾਈ ਮੱਖਣ ਸ਼ਾਹ ਲੁਬਾਣਾ, ਜੋ ਕਿ ਗੁਰੂ ਘਰ ਦਾ ਸੇਵਕ ਸੀ, ਨੇ ਅਰਦਾਸ ਬੇਨਤੀ ਕੀਤੀ ਕਿ ਹੇ ਨੌਵੇਂ ਨਾਨਕ, ਤੁਸੀਂ ਜਿੱਥੇ ਵੀ ਹੋ ਮੇਰੀ ਮਦਦ ਕਰੋ, ਮੈਂ ਤੁਹਾਡੇ ਦਰ ਤੇ ਆ ਕੇ ਪੰਜ ਸੌ ਸੋਨੇ ਦੀਆਂ ਮੋਹਰਾਂ ਚੜ੍ਹਾਵਾਂਗਾ। ਗੁਰੂ ਤੇਗ ਬਹਾਦਰ ਸਾਹਿਬ, ਜੋ ਕਿ ਉਸ ਸਮੇਂ ਬਾਬਾ ਬਕਾਲਾ ਵਿੱਚ ਸਨ, ਨੇ ਅਰਦਾਸ ਬੇਨਤੀ ਸੁਣੀ ਅਤੇ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਪਾਰ ਲਗਾਇਆ। ਅਰਦਾਸ ਅਨੁਸਾਰ ਮੱਖਣ ਸ਼ਾਹ ਲੁਬਾਣਾ ਬਾਬਾ ਬਕਾਲਾ ਸਾਹਿਬ ਪਹੁੰਚਿਆ, ਜਿੱਥੇ ਕਿ ਬਹੁਤ ਸਾਰੇ ਨਕਲੀ ਗੁਰੂ ਬੈਠੇ ਸਨ। ਮੱਖਣ ਸ਼ਾਹ ਲੁਬਾਣੇ ਨੇ ਸੋਚਿਆ ਕਿ ਹਰੇਕ ਨੂੰ ਪੰਜ ਪੰਜ ਮੋਹਰਾਂ ਨਾਲ ਮੱਥਾ ਟੇਕਾਂਗਾ, ਜੋ ਅਸਲੀ ਗੁਰੂ ਹੋਵੇਗਾ ਉਹ ਆਪਣੇ ਆਪ ਮੈਨੂੰ ਮੇਰਾ ਵਾਅਦਾ ਯਾਦ ਕਰਵਾਵੇਗਾ। ਪਰ ਕਿਸੇ ਵੀ ਨਕਲੀ ਗੁਰੂ ਨੇ ਮੱਖਣ ਸ਼ਾਹ ਲੁਬਾਣੇ ਨੂੰ ਵਾਅਦਾ ਯਾਦ ਨਾ ਕਰਵਾਇਆ।
ਫਿਰ ਅੰਤ ਮੱਖਣ ਸ਼ਾਹ ਨੇ ਨਿਰਾਸ਼ ਹੋ ਕੇ ਪੁੱਛਿਆ ਕਿ ਕੋਈ ਹੋਰ ਗੁਰੂ ਵੀ ਹੈ, ਤਾਂ ਇੱਕ ਬੱਚੇ ਨੇ ਕਿਹਾ ਕਿ ਹਾਂ, ਇੱਕ ਹੋਰ ਗੁਰੂ ਵੀ ਭੋਰੇ ਵਿੱਚ ਹੈ। ਭੋਰੇ ਵਿੱਚ ਬੈਠੇ ਗੁਰੂ ਨੂੰ ਵੀ ਪੰਜ ਮੋਹਰਾਂ ਨਾਲ ਮੱਥਾ ਟੇਕਿਆ। ਗੁਰੂ ਸਾਹਿਬ ਨੇ ਕਿਹਾ ਕਿ ਮੱਖਣ ਸ਼ਾਹ ਸੁੱਖ ਕੇ ਪੰਜ ਸੌ ਅਤੇ ਚੜ੍ਹਾ ਪੰਜ ਰਿਹਾ ਹੈ, ਜਿਸ ਤੇ ਮੱਖਣ ਸ਼ਾਹ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਅਸਲੀ ਗੁਰੂ ਲੱਭ ਕੇ ਬਹੁਤ ਖੁਸ਼ ਹੋਇਆ। ਉਹ ਆਪਣੀ ਖੁਸ਼ੀ ਜ਼ਾਹਰ ਕਰਦੇ ਹੋਏ ਛੱਤ ਤੇ ਚੜ੍ਹ ਕੇ ਪੱਲਾ ਫੇਰਦੇ ਹੋਏ "ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ" ਜ਼ੋਰ-ਜ਼ੋਰ ਦੀ ਪੁਕਾਰਨ ਲੱਗੇ ਅਤੇ ਸੱਚੇ ਗੁਰੂ ਨੌਵੀਂ ਗੁਰਗੱਦੀ ਦੇ ਵਾਰਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕੀਤਾ। ਬਾਅਦ ਵਿੱਚ ਗੁਰੂ ਸਾਹਿਬ ਦਾ ਇੱਥੇ ਹੀ ਗੁਰਗੱਦੀ ਤਿਲਕ ਹੋਇਆ ਅਤੇ ਆਪ ਗੁਰੂ ਘਰ ਦੀ ਨੌਵੀਂ ਗੁਰਗੱਦੀ ਤੇ ਬਿਰਾਜਮਾਨ ਹੋਏ ਅਤੇ ਦੀਨ ਦੁਖੀਆਂ ਦੀ ਸੇਵਾ ਕਰਦੇ ਰਹੇ। ਅੱਗੇ ਜਾ ਕੇ ਤਿਆਗ ਦੀ ਮੂਰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਖਾਤਰ ਮਹਾਨ ਕੁਰਬਾਨੀ ਦਿੱਤੀ, ਜਿਸ ਨੂੰ ਸਾਰਾ ਜਗਤ ਸਿਜਦਾ ਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।